ਅੱਜ ਤੁਸੀਂ ਵੇਖ ਰਹੇ ਹੋ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਇਸ ਮੌਕੇ ਅਸੀਂ ਮੌਜੂਦ ਹਾਂ ਜੀ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪੁਲਿਸ ਸਟੇਸ਼ਨ ਬੁਰਹਾਨਪੁਰ ਦੇ ਪਿੰਡ ਉਦੀਪੁਰ ਵਿਖੇ, ਜਿੱਥੇ ਨਿਤ ਦਿਨ ਚੋਰੀ ਦੀਆਂ ਘਟਨਾ ਵਿੱਚ ਵਾਧਾ ਹੋ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਅਜੇ ਪਿਛਲੇ ਦਿਨੀ ਹੀ ਪਿੰਡ ਬਾਂਠੋਵਾਲ ਔਰ ਪਿੰਡ ਉਦੀਪੁਰ ਹੀ ਬੀਤੇ ਕੱਲ ਹੀ ਚੋਰੀ ਹੋਈ ਸੀ, ਜਿਸ ਘਰ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਸੀ। ਪਰ ਅੱਜ ਮੁੜ ਫਿਰ ਇੱਕ ਪਿਛਲੀ ਰਾਤ ਜੋ ਲੰਘੀ ਹੈ, ਉਸੇ ਰਾਤ ਤੇ ਚੋਰਾਂ ਵੱਲੋਂ ਤਿੰਨ ਘਰਾਂ ਵਿੱਚ ਚੋਰੀ ਕਰਨ ਦਾ ਸਮਾਚਾਰ ਮਿਲਿਆ ਹੈ। ਇਸ ਮੌਕੇ ਮੇਰੇ ਨਾਲ ਪਿੰਡ ਉਦੀਪੁਰ ਦੇ ਕੁਝ ਪਰਿਵਾਰਕ ਮੈਂਬਰ ਮੌਜੂਦ ਨੇ, ਜਿਨ੍ਹਾਂ ਦੇ ਘਰਾਂ 'ਚ ਚੋਰੀ ਹੋਈ ਹੈ। ਉਹਨਾਂ ਨਾਲ ਗੱਲ ਕਰਦੇ ਹਾਂ ਕੀ ਹੈ ਮਸਲਾ ਉਹ ਸਾਰਾ ਔਰ ਕੀ ਕੀ ਸਮਾਨ ਚੋਰੀ ਹੋਇਆ ਹੈ। ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਭਾਜੀ, ਕੀ ਘਟਨਾ ਵਾਪਰੀ ਜਿਹੜੀ ਹੈ ਤੇ ਕਿੰਨਾ ਕੁ ਸਮਾਨ ਚੋਰੀ ਹੋ ਗਿਆ?
ਭਾਜੀ, ਮੈਂ ਰਾਤ ਸੁੱਤਾ ਪਿਆ ਸੀਗਾ। ਮੇਰੇ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ ਪਠਾਨਕੋਟ ਤੇ ਮੈਂ ਉਹਨਾਂ ਦਾ ਸੰਸਕਾਰ ਕਰਕੇ ਆਇਆ ਰਾਤ ਨੂੰ। ਪਿਛਲੀ ਰਾਤ ਵੀ ਮੈਂ ਜਾਗਦਾ ਰਿਹਾ ਤੇ 10 ਕੁ ਵਜੇ ਦੇ ਕਰੀਬ ਸੌਂ ਗਿਆ ਤੇ 3:30 ਵਜੇ ਦੇ 3:40 ਮਿੰਟ ਤੇ ਮੈਂ ਉੱਠਿਆ। ਉੱਠ ਕੇ ਜਦੋਂ ਮੈਂ ਆਪਣਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਮੈਂ ਤੇ ਮੇਰਾ ਛੋਟਾ ਬੇਟਾ ਸੁੱਤੇ ਸੀਗੇ। ਮੇਰੇ ਵਾਈਫ ਤੇ ਮੇਰਾ ਵੱਡਾ ਬੇਟਾ ਜਿਹੜੇ ਸੀ ਉਹ ਪਠਾਨਕੋਟ ਹੀ ਸੀਗੇ, ਰਾਤ ਉੱਥੇ ਠਹਿਰੇ ਹੋਏ ਸੀ ਉਹ। ਤੇ ਜਦ ਮੈਂ ਸਵੇਰੇ ਆਪਣਾ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਬੂਹਾ ਜਿਹੜਾ ਖੁੱਲ੍ਹਿਆ ਨਹੀਂ ਉਹ। ਮੈਂ ਸੋਚਿਆ ਕਿ ਜਿਸ ਤਰ੍ਹਾਂ ਕਈ ਵਾਰੀ ਬੂਹਾ ਜਿਹੜਾ ਅੜ ਜਾਂਦਾ ਵੀ ਮਤਲਬ ਤਾਂ ਕਰਕੇ ਨਹੀਂ ਖੁੱਲ ਰਿਹਾ। ਜਦ ਮੈਂ ਦੁਬਾਰਾ ਕੋਸ਼ਿਸ਼ ਕੀਤੀ, ਨਹੀਂ ਖੁੱਲਿਆ। ਫਿਰ ਮੈਂ ਦੂਸਰਾ ਜਿਹੜਾ ਦੋ ਡੋਰ ਆ ਮੇਰੇ ਰੂਮ ਨੂੰ, ਉਹ ਦੂਸਰਾ ਡੋਰ ਜਦੋਂ ਮੈਂ ਖੋਲ੍ਹਿਆ, ਦਰਵਾਜ਼ਾ ਉਹ ਅੰਦਰੋਂ ਲੋਕ ਹੁੰਦਾ, ਅੰਦਰੋਂ ਜਦੋਂ ਖੋਲ੍ਹਿਆ, ਖੋਲ੍ਹ ਕੇ ਮੈਂ ਦੇਖਿਆ ਤੇ ਆਹ ਜਿਹੜਾ ਕਮਰਾ, ਇਹਦਾ ਜਿਹੜਾ ਦਰਵਾਜ਼ਾ ਸੀ ਉਹ ਰਾਤ ਮੈਂ ਬੰਦ ਕਰਕੇ ਸੁੱਤਾ ਸੀ, ਉਹ ਖੁੱਲ੍ਹਾ ਪਿਆ ਸੀ ਇਹਦਾ। ਤੇ ਉਸ ਤੋਂ ਮੈਨੂੰ ਸ਼ੱਕ ਹੋ ਗਿਆ ਕਿ ਇਹ ਕੋਈ ਰਾਤ ਕੋਈ ਮਤਲਬ ਸ਼ਰਾਰਤੀ ਅਨਸਰ ਜਾਂ ਕੋਈ ਚੋਰ ਜਿਹੜਾ ਉਹ ਘਰ ਦੇ ਵਿੱਚ ਦਾਖਲ ਹੋਇਆ ਤੇ ਉਹਨੇ ਜਿਹੜਾ ਚੋਰੀ ਨੂੰ ਅੰਜਾਮ ਦਿੱਤਾ। ਜਦ ਮੈਂ ਅੰਦਰ ਵੜ ਕੇ ਲਾਈਟ ਜਗਾ ਕੇ ਦੇਖੀ ਤੇ ਸਾਰਾ ਮੇਰਾ ਜਿਹੜਾ ਅਲਮਾਰੀ ਦਾ ਸਮਾਨ ਸੀ ਉਹ ਖਿਲਰਿਆ ਪਿਆ ਸੀ, ਟਰੰਕ ਵੀ ਖੁੱਲੇ ਸੀ ਤੇ ਜੇ ਮੇਰੇ ਜ਼ਰੂਰੀ ਕਾਗਜ਼ਾਤ ਸੀਗੇ, ਪਾਸਪੋਰਟ ਸੀਗਾ ਔਰ ਜ਼ਰੂਰੀ ਡਾਕੂਮੈਂਟ ਸੀਗੇ, ਸਰਟੀਫਿਕੇਟ ਸੀਗੇ 10th ਦੇ, ਪਲੱਸ 2 ਦੇ, ਤੇ ਉਹ ਵੀ ਜਿਹੜੇ ਸੀਗੇ, ਸਾਰਾ ਹੀ ਜਿਹੜਾ ਟਰੰਕ ਸੀਗਾ ਉਹ ਘਰ ਵਿੱਚੋਂ ਗਾਇਬ ਸੀਗਾ ਕਮਰੇ ਦੇ।
ਭਾਜੀ, ਕਿੰਨੀ ਕੁ ਜਿਹੜਾ ਸਮਾਨ ਚੋਰੀ ਹੋ ਗਿਆ, ਕੀ ਕੀ ਸਮਾਨ ਚੋਰੀ ਹੋ ਗਿਆ?
ਭਾਜੀ, ਇਹ ਮੇਰਾ 1 ਤੋਂ 1.5 ਤੋਲਾ ਸੋਨਾ ਜਿਹੜਾ ਉਹ ਚੋਰੀ ਹੋਇਆ। ਉਹਦੇ ਵਿੱਚ ਮੇਰੀ ਵਾਈਫ ਨੇ ਕੁਝ ਕੈਸ਼ ਰੱਖਿਆ ਹੋਇਆ ਸੀ, ਉਹ ਬੱਚਿਆਂ ਦੀ ਥੋੜੀ ਸੇਵਿੰਗ ਹੁੰਦੀ ਹੈ ਛੋਟੀ ਛੋਟੀ ਛੋਟੀ, ਉਹ 4-4 ਹਜ਼ਾਰ ਰੁਪਈਆ ਉਹ ਸੀਗਾ। ਉਹ ਵੀ ਜਦ ਮੇਰੇ ਵਾਈਫ ਗਏ ਸੀਗੇ ਪਠਾਨਕੋਟ, ਉਹ ਹੁਣ ਆ ਕੇ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚ ਥੋੜਾ ਬੱਚਿਆਂ ਦਾ ਕੈਸ਼ ਵੀ ਸੀਗਾ, ਉਹ ਵੀ ਜਿਹੜਾ ਉਹ ਚੋਰ ਲੈ ਗਏ ਆਪਣੇ ਨਾਲ।
ਇਸ ਤੋਂ ਇਲਾਵਾ ਕੋਈ ਹੋਰ ਸਮਾਨ ਵੀ ਚੋਰੀ ਹੋਇਆ?
ਭਾਜੀ, ਅਜੇ ਖਲਾਰਾ ਪਿਆ ਤੇ ਅਸੀਂ ਪਹਿਲਾਂ ਹੀ ਪਰੇਸ਼ਾਨ ਸੀਗੇ। ਮੇਰੇ ਸਾਂਢੂ ਸਾਹਿਬ ਦੀ ਡੈਥ ਹੋਈ ਸੀ ਅਟੈਕ ਨਾਲ, ਅਸੀਂ ਉਧਰੋਂ ਪਰੇਸ਼ਾਨ ਸੀਗੇ। ਹੁਣ ਭਾਜੀ, ਉਹ ਸਵੇਰ ਜਦੋਂ ਇਹ ਪਰੇਸ਼ਾਨੀ ਪਈ, ਦਿਮਾਗ ਜ਼ਿਆਦਾ ਜਿਹੜਾ ਉਹ ਮਤਲਬ ਇੱਕੋ ਦਮ ਬੌਂਦਲ ਗਿਆ ਕਿ ਇਹ ਕੀ ਭਾਣਾ ਵਾਪਰ ਗਿਆ। ਹੁਣ ਭਾਜੀ ਬੈਠ ਕੇ ਆਰਾਮ ਨਾਲ ਦੇਖਾਂਗੇ ਕਿ ਉਹ ਚੋਰ ਕੀ ਕੀ ਸਮਾਨ ਲੈ ਕੇ ਗਏ ਨੇ।
ਪੁਲਿਸ ਨੂੰ ਸੂਚਿਤ ਕੀਤਾ ਇਸ ਸੰਬੰਧੀ?
ਪੁਲਿਸ ਨੂੰ ਭਾਜੀ ਸੂਚਿਤ ਕੀਤਾ, ਪਰ ਭਾਜੀ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਅਪੀਲ ਕਰਦੇ ਹਾਂ ਕਿ 1 ਕਿਲੋਮੀਟਰ ਤੋਂ ਵੀ ਘੱਟ ਵਕਫਾ ਆ ਜਿੱਥੇ ਪਿਛਲੀ ਰਾਤ ਚੋਰੀ ਹੋਈ ਆ, ਤੇ ਪੁਲਿਸ ਵੱਲੋਂ ਕੋਈ ਵੀ ਜਿਹੜੀ ਪੈਟਰੋਲਿੰਗ ਨਹੀਂ ਕੀਤੀ ਗਈ, ਤੇ ਇਸੇ 1 ਕਿਲੋਮੀਟਰ ਤੋਂ ਘੱਟ ਦਾਇਰੇ ਦੇ ਵਿੱਚ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਆ ਕਿ ਤਿੰਨਾਂ ਘਰਾਂ ਦੇ ਵਿੱਚ ਉਹਨਾਂ ਨੇ ਅਟੈਕ ਕਰਤਾ ਆ ਕੇ ਚੋਰੀ ਦਾ, ਔਰ ਬੇਖੌਫ ਚੋਰ ਨੇ। ਜਦ ਕਿ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਆ ਕੇ ਪੈਟਰੋਲਿੰਗ ਕਰੇ, ਗੇੜਾ ਮਾਰੇ, ਗੱਡੀਆਂ ਘੁੰਮਣ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਆ ਜਿਹੜੀ ਆ ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਾਉਣਾ। ਜਦ ਅਸੀਂ ਆਪਣੇ ਘਰ ਦੇ ਵਿੱਚ ਹੀ ਬੇਖੌਫ ਹੋ ਕੇ ਨਹੀਂ ਸੌਂ ਸਕਦੇ ਤੇ ਅਸੀਂ ਬਾਹਰ ਕੀ ਕਰਾਂਗੇ? ਮੈਂ ਦੁਬਈ ਵਰਗੀ ਕੰਟਰੀ 'ਚ ਰਹਿੰਦਾ, ਉੱਥੇ ਇਦਾਂ ਦਾ ਸਿਸਟਮ ਹੈ ਕਿ ਚੋਰ ਜਿਹੜਾ ਪਹਿਲੇ ਨੰਬਰ ਤੇ ਹਿੰਮਤ ਨਹੀਂ ਕਰਦਾ ਚੋਰੀ ਕਰਨ ਦੀ। ਜੇ ਉਹ ਚੋਰ ਚੋਰੀ ਕਰਦਾ, ਉਹਨੂੰ ਵਿਦਇਨ ਮਿੰਟਸ ਦੇ ਵਿੱਚ ਜਿਹੜਾ ਉਹ ਟਰੈਕ ਕਰ ਲਿਆ ਜਾਂਦਾ ਕਿ ਚੋਰੀ ਕੀਤੀ ਆ। ਪੁਲਿਸ ਜਿਹੜੀ ਆ ਸੀਸੀਟੀਵੀ ਦੀ ਮਦਦ ਨਾਲ ਉਹਨੂੰ ਬਹੁਤ ਜਲਦੀ ਟਰੈਕ ਕਰ ਲੈਂਦੀ ਹੈ ਤੇ ਕੋਈ ਵੀ ਚੋਰ ਜਿਹੜਾ ਦੁਬਾਰਾ ਚੋਰੀ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਸਾਡੇ ਵੀ, ਮੈਂ ਮੰਗ ਕਰਦਾ ਪ੍ਰਸ਼ਾਸਨ ਕੋਲ, ਸਾਡੇ ਵੀ ਦੇਸ਼ ਦੇ ਵਿੱਚ ਅਮਨ ਕਾਨੂੰਨ ਜਿਹੜਾ ਇਸ ਤਰ੍ਹਾਂ ਸਖਤ ਹੋਣਾ ਚਾਹੀਦਾ। ਜਿਹੜਾ ਚਲੋ ਮੇਰਾ ਨੁਕਸਾਨ ਹੋਇਆ, ਮੈਂ ਚਾਹੁੰਦਾ ਕਿ ਪਿਛਲੇ ਲਾਗੇ ਘਰ ਵੀ ਪਿਛਲੀ ਰਾਤ ਚੋਰੀ ਹੋਈ ਆ, ਚਲੋ ਜੀ ਮੇਰਾ ਨੁਕਸਾਨ ਹੋਇਆ, ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਅੱਗੇ ਤੋਂ ਉਹ ਮੈਂ ਜਰ ਲਾਂਗਾ, ਕਿ ਮਤਲਬ ਬਾਕੀ ਵੀ ਜਿਹੜੇ ਭੈਣ ਭਰਾ ਆਪਣੇ ਰਹਿੰਦੇ ਆ ਉਹ ਸੇਫ ਹੋਣੇ ਚਾਹੀਦੇ ਆ। ਪੁਲਿਸ ਜਿਹੜੇ ਆ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰੇ, ਜਿਹੜੇ ਲਾਗੇ ਲਾਗੇ ਸੀਸੀਟੀਵੀ ਆ ਉਹ ਖੰਗਾਲੇ ਕਿ ਇਹ ਕਹਾਣੀ, ਇਹ ਜਿਹੜੀ ਘਟਨਾ ਆ ਕਿਉਂ ਵਾਪਰੀ ਆ ਔਰ ਚੋਰ ਇਹ ਕਿੱਥੋਂ ਆਉਂਦੇ ਨੇ, ਇਹਨਾਂ ਦੇ ਇੰਨੇ ਹੌਸਲੇ ਜ਼ਿਆਦਾ ਕਿਉਂ ਬੁਲੰਦ ਨੇ। ਕਿਉਂਕਿ ਪੈਸੇ ਦਾ ਜਿਹੜਾ ਫਾਈਨੈਂਸ਼ੀਅਲ ਬੰਦਾ ਉਹ ਕਿਤੇ ਨਾ ਕਿਤੇ ਲਾਸ ਜਿਹੜਾ ਉਹ ਜਰ ਜਾਂਦਾ। ਜੇ ਕਿਤੇ ਉਹ ਮੇਰਾ ਔਰ ਮੇਰੇ ਬੇਟੇ ਤੇ ਕੋਈ ਜਾਨਲੇਵਾ ਹਮਲਾ ਕਰ ਦਿੰਦੇ ਉਹ, ਜਦ ਕਿ ਮੈਨੂੰ ਕੋਈ ਵੀ ਦੁਨੀਆ ਦੀ ਕੋਈ ਵੀ ਐਸੀ ਤਾਕਤ ਨਹੀਂ ਜਿਹੜੀ ਮੈਨੂੰ ਉਹ ਚੀਜ਼ ਨੂੰ ਦੁਬਾਰਾ ਰਿਕਵਰ ਕਰ ਸਕਦੀ। ਮੇਰੀ ਖਾਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਪਾਸੇ ਜ਼ਰੂਰ ਧਿਆਨ ਦਿੱਤਾ ਜਾਵੇ, ਪੁਲਿਸ ਰਾਤ ਨੂੰ ਪੈਟਰੋਲਿੰਗ ਕਰੇ, ਸੀਸੀਟੀਵੀ ਖੰਗਾਲੇ, ਪਿੰਡਾਂ ਦੇ ਵਿੱਚ ਤਾਲਮੇਲ ਰੱਖੇ ਜਿਹੜੇ ਮੋਹਤਬਰ ਆਦਮੀ ਆ, ਸੱਜਣ ਆ, ਔਰ ਇਸ ਸੁਰੱਖਿਆ ਜਿਹੜੀ ਆ ਜਨਤਾ ਨੂੰ ਮੁਹੱਈਆ ਕਰਾਉਣ ਦਾ ਭਰੋਸਾ ਦਿਵਾਵੇ, ਤਾਂ ਕਿ ਕਿਸੇ ਵੀ ਤਰ੍ਹਾਂ ਕੋਈ ਵੀ ਜਿਹੜਾ ਨਾਗਰਿਕ ਆ ਉਹ ਬੇਖੌਫ ਹੋ ਕੇ ਆਪਣੇ ਘਰ ਦੇ ਵਿੱਚ ਸੌਵੇ, ਉਹਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਜਿਹੜੀ ਉਹ ਨਾ ਆਵੇ।
ਪੁਲਿਸ ਮੌਕਾ ਵੇਖ ਗਈ ਜੀ ਆ ਕੇ?
ਹਾਂਜੀ ਭਾਜੀ, ਪੁਲਿਸ ਆਈ ਸੀਗੀ, ਪੁਲਿਸ ਮੌਕਾ ਦੇਖ ਕੇ ਗਈ ਆ। ਉਹਨਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਘਟਨਾ ਵਾਪਰੀ ਆ। ਉਹ ਬੜੀ ਨਿੰਦਣਯੋਗ ਗੱਲ ਆ ਭਾਜੀ ਕਿ ਲਾਗੇ ਘਟਨਾ ਵਾਪਰਦੀ ਔਰ ਤਿੰਨ ਘਰਾਂ ਦੇ ਵਿੱਚ ਚੋਰੀ ਨੂੰ ਅੰਜਾਮ ਦਿੱਤਾ, ਇਸ ਕੰਮ ਨੂੰ ਅੰਜਾਮ ਦਿੱਤਾ ਗਿਆ। ਮੇਰੇ ਘਰ ਚੋਰੀ ਹੋਈ ਆ, ਲਾਗੇ ਚਾਚਾ ਜੀ ਦਾ ਘਰ ਆ, ਉਹਨਾਂ ਦੇ ਘਰ ਚੋਰਾਂ ਨੇ ਦਾਖਲ ਹੋਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ। ਇੱਕ ਗ੍ਰਿਲ ਨੂੰ ਤੋੜਿਆ, ਮੇਨ ਡੋਰ ਜਿਹੜਾ ਉਹਦੇ ਲਾਕ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਦ ਨਹੀਂ ਟੁੱਟੇ ਤੇ ਲਾਗੇ ਇੱਥੇ ਸਾਡੇ ਗੁਆਂਢੀ ਨੇ, ਸਾਡੇ ਸੱਜਣ ਰਹਿੰਦੇ, ਉਹਨਾਂ ਦੇ ਘਰ ਵੀ ਜਿਹੜਾ ਜਾ ਕੇ ਚੋਰਾਂ ਨੇ ਆ ਉਹ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਦੀ ਬੜੀ ਮਤਲਬ ਬਰੀਕੀ ਨਾਲ ਛਾਣਬੀਨ ਕੀਤੀ ਹੈ। ਜਦ ਉਹ ਉੱਪਰ ਉਹਨਾਂ ਦੇ ਫੈਮਿਲੀ ਦੇ ਬਾਕੀ ਜਿਹੜੇ ਮੈਂਬਰ ਨੇ, ਉਹ ਲਾਗੇ ਉੱਪਰਲੇ ਮਕਾਨ ਦੇ ਵਿੱਚ ਰਹਿੰਦੇ ਨੇ। ਉਹਨਾਂ ਉੱਪਰੋਂ ਦੇਖਿਆ ਕਿ ਰਾਤ ਨੂੰ ਕੁੱਤਾ ਭੌਂਕ ਰਿਹਾ, ਛੇੜਛਾੜ ਹੋ ਰਹੀ ਹੈ। ਜਦ ਉਹਨਾਂ ਨੇ ਦੇਖਿਆ ਕਿ ਤਿੰਨ ਤੋਂ ਚਾਰ ਬੰਦੇ ਉਹਨਾਂ ਨੇ ਜਿਹੜੇ ਆ ਉਹ ਵਿਕਟਿਮ ਆ, ਜਿਹੜੇ ਦੋਸ਼ੀ ਆ, ਉਹ ਚੋਰ ਦੇਖੇ ਆ ਵੀ ਉਹ ਚੋਰ ਸਾਹਮਣੇ ਗੁਜ਼ਰੇ ਆ, ਪਰ ਰਾਤ ਦਾ ਫਾਇਦਾ ਉਠਾ ਕੇ ਚੋਰ ਜਿਹੜੇ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਆ, ਕਿਸੇ ਦੇ ਜਿਹੜੇ ਹੱਥ ਉਹ ਨਹੀਂ ਲੱਗੇ।
ਇਹ ਸਨ ਮੇਰੇ ਨਾਲ ਇਲਾਕਾ ਵਾਸੀ ਔਰ ਜਿਹੜੇ ਚੋਰੀ ਦੇ ਪੀੜਤ ਨੇ, ਉਹਨਾਂ ਵੱਲੋਂ ਇਹੋ ਦੱਸਿਆ ਗਿਆ ਔਰ ਵਾਰ-ਵਾਰ ਪੁਲਿਸ ਤੇ ਇਹੋ ਸਵਾਲੀਆ ਨਿਸ਼ਾਨ ਆ ਰਿਹਾ ਵੀ ਇਲਾਕੇ ਅੰਦਰ ਨਿਤ ਦਿਨ ਚੋਰੀ ਦੀਆਂ ਘਟਨਾ ਵਧਣ ਕਾਰਨ ਪੁਲਿਸ ਤੇ ਕਈ ਸਵਾਲੀਆ ਨਿਸ਼ਾਨ ਲੋਕਾਂ ਵੱਲੋਂ ਲਗਾਏ ਜਾ ਰਹੇ ਹਨ। ਲੋਕਾਂ ਦਾ ਕਹਿਣਾ ਇਹ ਹੈ ਵੀ ਇੱਕ ਪਿੰਡ ਵਿੱਚ ਹੀ ਇੱਕੋ ਰਾਤ ਤਿੰਨ ਚੋਰੀਆਂ ਹੋ ਜਾਣਾ ਕੋਈ ਛੋਟੇ-ਮੋਟੇ ਚੋਰਾਂ ਦੀ ਗੱਲ ਨਹੀਂ ਆ। ਉਹਨਾਂ ਇਹ ਵੀ ਦੱਸਿਆ ਗਿਆ ਵੀ ਕਰੀਬ ਚਾਰ ਤੋਂ ਪੰਜ ਵਿਅਕਤੀ ਜਿਹੜੇ ਆ ਇਸ ਚੋਰੀ ਦੇ ਵਿੱਚ ਜਿਹੜਾ ਵਾ ਆਪਣਾ ਅੰਜਾਮ ਦੇ ਰਹੇ ਸਨ। ਪਰ ਇਲਾਕਾ ਨਿਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਹ ਮੰਗ ਕੀਤੀ ਆ ਕਿ ਇਲਾਕੇ ਅੰਦਰ ਜਿਹੜੀ ਪੁਲਿਸ ਦੀ ਗਸ਼ਤ ਤੇਜ਼ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਲੋਕਾਂ ਨੂੰ ਇਦਾਂ ਦੇ ਨੁਕਸਾਨ ਨਾ ਝੱਲਣੇ ਪੈਣ। ਭਲਾ ਵਿਸ਼ਾ ਔਰ ਉਹ ਪਹੁੰਚਦੀ ਆ ਜਾਂ ਫਿਰ ਸਿਰਫ ਇੱਕ FIR ਦਰਜ ਕਰਕੇ ਹੀ ਚੋਰਾਂ ਦੀ ਭਾਲ ਕੀਤੀ ਜਾ ਰਹੀ ਆ, ਇਹ ਇੱਕ ਆਉਣ ਵਾਲੇ ਭਵਿੱਖ ਦਾ ਵਿਸ਼ਾ ਹੋਏਗਾ। ਕੈਮਰਾਮੈਨ ਕੁਲਨੂਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਟੀਵੀ, ਦੀਨਾਨਗਰ, ਗੁਰਦਾਸਪੁਰ।